ਬਹੁਤ ਵਧੀਆ ਹੋ ਗਿਆ। ਕਿੱਥੇ 47 ਡਿਗਰੀ ਟੈਂਪਰੇਚਰ ਹੋ ਗਿਆ ਸੀਗਾ, ਬਹੁਤ ਬੁਰਾ ਹਾਲ ਸੀ, ਲੋਕਾਂ ਦੇ ਕਾਰੋਬਾਰ ਬੰਦ ਹੋ ਗਏ। ਗਰੀਬ ਬੰਦਿਆਂ ਲਈ ਸਭ ਤੋਂ ਜ਼ਿਆਦਾ ਔਖਾ ਕੰਮ ਕਰਨਾ, ਮਜ਼ਦੂਰਾਂ ਲਈ ਸੀ ਵਿਚਾਰਿਆਂ ਲਈ। ਔਰ ਅੱਜ ਗੁਰੂ ਸਾਹਿਬ ਨੇ ਕਿਰਪਾ ਕੀਤੀ ਔਰ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਵਿੱਚ ਠੰਡੀਆਂ ਹਵਾਵਾਂ ਚੱਲ ਰਹੀਆਂ, ਬਹੁਤ ਵਧੀਆ ਕੰਮ ਹੋਇਆ। ਤੇ ਇੱਦਾਂ ਦੀਆਂ ਠੰਡੀਆਂ ਹਵਾਵਾਂ ਆਉਂਦੀਆਂ ਰਹਿਣੀਆਂ ਚਾਹੀਦੀਆਂ, ਕਿਉਂਕਿ ਅੱਜ ਜੇ ਅਸੀਂ ਵੱਧ ਤੋਂ ਵੱਧ ਰੁੱਖ ਲਗਾਵਾਂਗੇ ਨਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦੀਆਂ ਠੰਡੀਆਂ ਹਵਾਵਾਂ ਦਾ ਨਿੱਘ ਮਾਣਾਂਗੇ। ਤੇ ਜੇ ਅਸੀਂ ਧੜਾ ਧੜ ਰੁੱਖ ਵੱਢੀ ਗਏ ਤੇ ਫਿਰ ਤੁਸੀਂ ਵੇਖ ਹੀ ਲਿਆ ਹਾਲਾਤ ਐਤਕੀਂ ਕਿੱਦਾਂ ਦਾ ਹੋ ਗਿਆ। 47 ਤੋਂ 60 ਡਿਗਰੀ ਪਹੁੰਚਦਾ ਟਾਈਮ ਨਹੀਂ ਲੱਗਣਾ। ਤੇ ਸਾਰਿਆਂ ਨੂੰ ਬੇਨਤੀ, ਵੱਧ ਤੋਂ ਵੱਧ ਰੁੱਖ ਲਗਾਓ, ਇੱਕ ਰੁੱਖ 100 ਸੁੱਖ।
ਪੰਜਾਬ ਦੇ ਲੋਕਾਂ ਨੂੰ ਕੀ ਮੈਸੇਜ, ਕੀ ਸੁਨੇਹਾ ਦੇਣਾ ਚਾਹੋਗੇ? ਵਿਕਾਸ ਦੇ ਨਾਂ ਤੇ ਵੀ ਰੁੱਖਾਂ ਦੇ ਬੜੇ ਸ਼ਰੇਆਮ ਕਤਲ ਕੀਤੇ ਗਏ ਨੇ। ਹੁਣ ਵਿਕਾਸ ਤੇ ਸਾਰਾ ਪੰਜਾਬ 'ਚ ਹੋ ਗਿਆ, ਹੁਣ ਪੋਲੀਟੀਕਲ ਲੀਡਰਾਂ ਨੂੰ ਪੰਜਾਬ ਦੇ ਲੋਕ
ਦੇਖੋ, ਜਿਵੇਂ ਅੰਮ੍ਰਿਤਸਰ ਦੇ ਵਿੱਚ ਇੱਥੋਂ ਦੇ ਐਮਪੀ ਜਿਹੜੇ ਗੁਰਜੀਤ ਸਿੰਘ ਔਜਲਾ, ਉਹਨਾਂ ਬਹੁਤ ਵਧੀਆ ਕੰਮ ਕੀਤਾ। ਅੰਮ੍ਰਿਤਸਰ ਦੇ ਆਲੇ ਦੁਆਲੇ 10 ਲੱਖ ਰੁੱਖ ਲਾਉਣ ਲੱਗੇ ਉਹ। ਤੇ ਸਾਰਿਆਂ ਨੂੰ ਸਾਨੂੰ ਰਲ ਕੇ ਜਿੰਨੇ ਜਿੰਨੇ ਜੋਗੇ ਅਸੀਂ ਹੈਗੇ ਆ, ਸਾਰੇ ਮੀਡੀਆ ਦੇ ਦਾਇਰਿਆਂ ਨੂੰ ਵੀ ਆਪੋ ਆਪਣਾ ਯੋਗਦਾਨ ਪਾਉਣਾ ਚਾਹੀਦਾ। ਇੱਕ, ਦੋ, ਚਾਰ, ਜਿੰਨੇ ਵੀ ਕੋਈ ਲਾ ਸਕਦਾ, ਵੱਧ ਤੋਂ ਵੱਧ ਰੁੱਖ ਲਾਈਏ, ਸਾਡਾ ਸਾਰਿਆਂ ਦਾ ਫਰਜ਼ ਆ। ਵਰਲਡ ਦੇ ਵਿੱਚ, ਅਮਰੀਕਾ ਦੇ ਵਿੱਚ ਇੱਕ ਬੰਦਾ ਵਾ, ਉਹਨੇ ਇੱਕ ਦਿਨ ਦੇ ਵਿੱਚ 23,000 ਰੁੱਖ ਲਗਾਇਆ। ਤੇ ਪੰਜਾਬ ਦੇ ਤੇ ਜੁਝਾਰੂ ਲੋਕ ਨੇ, ਤੇ ਸਾਡਾ ਵੀ ਮਤਲਬ ਕੋਸ਼ਿਸ਼ ਹੋਊਗੀ ਵੀ ਅਸੀਂ ਵੀ ਇੱਕ ਦਿਨ ਦੇ ਵਿੱਚ 25,000 ਰੁੱਖ ਲਗਾਈਏ। ਇਹ ਬਹੁਤ ਜਲਦ ਜਿਹੜਾ ਵਾ ਇਹ ਕਰਾਂਗੇ ਤੁਹਾਡੇ ਮੀਡੀਆ ਦੇ ਜ਼ਰੀਏ।
ਸੰਸਥਾਵਾਂ ਵੱਲੋਂ ਰੁੱਖ ਤੇ ਲਾਏ ਜਾਂਦੇ ਨੇ, ਇੱਕ ਕੀਤਾ ਵੀ ਜਾਂਦਾ, ਪਰ ਉਹਨਾਂ ਦੀ ਸੰਭਾਲ ਨਹੀਂ ਕੀਤੀ ਜਾਂਦੀ। ਕੀ ਉਹ ਸੋਸ਼ਲ ਮੀਡੀਆ ਇੱਕ ਵਾਰੀ ਵਿਖਾ ਦਿੰਦੇ ਕਿ ਅਸੀਂ ਰੁੱਖ ਲਾਉਂਦੇ ਆ, ਪਰ ਉਹਨਾਂ ਨੂੰ ਸਾਂਭਣਾ ਕਿਵੇਂ ਆ, ਉਹਦੇ ਬਾਰੇ ਕੀ, ਜਿਹੜੇ ਰੁੱਖ ਲਾਉਂਦੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਇਹਦੇ ਲਈ ਖਡੂਰ ਸਾਹਿਬ ਤੋਂ ਕਾਰ ਸੇਵਾ ਵਾਲੇ ਮਹਾਂਪੁਰਸ਼ ਨੇ ਬਾਬਾ ਸੇਵਾ ਸਿੰਘ ਜੀ, ਇਹ ਜਿਹੜੇ ਮਾਝੇ ਦੇ ਆਲੇ ਦੁਆਲੇ ਜਿੰਨੇ ਰੁੱਖ ਆ, ਸਾਰੇ ਉਹਨਾਂ ਦੀ ਦੇਣ ਆ। ਤੇ ਉਹਨਾਂ ਦਾ ਸਹਿਯੋਗ ਲੈਣ ਸਰਕਾਰਾਂ, ਪ੍ਰਸ਼ਾਸਨ। ਤੇ ਜੇ ਅਸੀਂ ਕਿਸੇ ਦੇ ਆਸਰੇ ਛੱਡ ਦਾਂਗੇ, ਫਿਰ ਮਾੜੀ ਗੱਲ ਹੈ। ਇੱਕ ਰੁੱਖ ਸਾਨੂੰ ਪਾਲਣਾ ਚਾਹੀਦਾ ਵਾ, ਕਿਉਂਕਿ ਤੁਸੀਂ ਦੇਖੋ, ਪਹਿਲਾਂ ਰਿਸ਼ੀ ਮੁਨੀ ਜਿਹੜੇ ਆ, ਉਹ ਪੂਜਾ ਕਰਦੇ ਹੁੰਦੇ ਸੀ ਰੁੱਖਾਂ ਦੀ, ਉਹ ਸਾਨੂੰ ਆਕਸੀਜਨ ਮਿਲਦੀ ਸੀ। ਅੱਜ ਅਸੀਂ ਰੁੱਖਾਂ ਨੂੰ ਵੱਢੀ ਜਾਂਦੇ ਆ। ਅੱਜ ਕਿਤੇ ਤੁਸੀਂ ਦੇਖ ਲਓ, ਅੱਗ ਲਾ ਲਾ ਕੀ ਕਰਤਾ। ਗੁਰੂ ਨਾਨਕ ਸਾਹਿਬ ਦੇ ਦੱਸੇ ਹੋਏ ਮਾਰਗ ਤੋਂ ਭਟਕੇ। ਗੁਰੂ ਸਾਹਿਬ ਨੇ ਕਿਹਾ ਸੀ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।" ਮਾਤਾ ਨੂੰ ਅਸੀਂ ਦੂਸ਼ਿਤ ਕਰਤਾ, ਪਾਣੀ ਨੂੰ ਅਸੀਂ ਗੰਧਲਾ ਕਰਤਾ, ਕਿੰਨਾ ਨੀਵਾਂ ਚਲ ਗਿਆ। ਤੇ ਗੁਰੂ ਨੂੰ ਅਸੀਂ ਕੋਈ ਕਸਰ ਨਹੀਂ ਛੱਡੀ, ਪਲੂਸ਼ਿਤ ਕਰਤਾ। ਅੱਜ ਵਾਤਾਵਰਨ ਨੂੰ, ਕੁਦਰਤ ਨੂੰ ਅਸੀਂ ਮੰਗਦੇ ਹਾਂ ਕੁਦਰਤ ਦੇ ਕੋਲੋਂ ਬਹੁਤ ਕੁਝ, ਕੁਦਰਤ ਨੇ ਸਾਨੂੰ ਦਿੱਤਾ ਵੀ ਆ ਬਹੁਤ ਕੁਝ, ਪਰ ਅਸੀਂ ਉਹਦੇ ਬਦਲੇ ਕੀ ਦਿੱਤਾ? ਅਸੀਂ ਉਹਦੇ ਨਾਲ ਛੇੜਛਾੜ ਕੀਤੀ। ਅਸੀਂ ਕੁਦਰਤ ਨੂੰ ਹੋਰ ਨਹੀਂ ਕੁਛ ਤੇ ਕਮ ਸੇ ਕਮ ਇੱਕ ਘਰ ਦੇ ਵਿੱਚ ਬੂਟਾ ਤੇ ਲਾ ਸਕਦੇ ਆ ਨਾ। ਇੱਕ ਰੁੱਖ 100 ਸੁੱਖ, ਜੇ 100 ਸੁੱਖ ਲੈਣੇ ਆ ਤੇ ਵੱਧ ਤੋਂ ਵੱਧ ਰੁੱਖ ਲਗਾਈਏ। ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਭਰਾਓ, ਰੱਬ ਦਾ ਵਾਸਤਾ, ਰੁੱਖ ਲਗਾਓ ਜੇ ਦੁਨੀਆ ਨੂੰ ਤੇ ਆਪਣੀ ਪੀੜ੍ਹੀਆਂ ਨੂੰ ਆਉਣ ਵਾਲੇ ਸਮੇਂ 'ਚ ਬਚਾਉਣਾ ਵਾ।
ਮੇਰਾ ਨਾਮ ਵਿਨੋਦ ਅਰੋੜਾ ਜੀ। ਕੁਦਰਤ ਅੱਜ ਮਿਹਰਬਾਨ ਹੋਈ ਹੈ, ਅੱਜ ਬਰਸਾਤ ਹੋਈ ਹੈ, ਸਾਰਿਆਂ ਦੇ ਚਿਹਰੇ ਖੁਸ਼ੀ ਨਾਲ ਖਿਲ ਗਏ ਆ, ਕਿਉਂਕਿ ਬਹੁਤ ਗਰਮੀ ਭਾਜੀ, 47, 48 ਡਿਗਰੀ ਟੈਂਪਰੇਚਰ ਔਰ ਬਹੁਤ ਜ਼ਿਆਦਾ ਲੂ ਸੀ, ਜਿਹਦੇ ਨਾਲ ਨਾ ਸਾਰੇ ਲੋਕ ਮਦਹੋਸ਼ ਹੋਏ ਪਏ ਸੀ। ਤੇ ਅੱਜ ਕੁਦਰਤ ਨੇ ਹਰ ਚਿਹਰਾ ਖਿਲਾਤਾ, ਕਿਉਂਕਿ ਇਹ ਤੋਂ ਬਿਨਾਂ ਹਰ ਏਸੀ ਫੇਲ ਹੀ ਐਤਕੀਂ।
ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਬਰਸਾਤ ਹੋਈ ਹੈ ਤੇ ਧਰਤੀ ਮਾਂ ਨੂੰ ਠੰਡ ਪਹੁੰਚੀ ਹੈ ਔਰ ਪ੍ਰਮਾਤਮਾ ਕਰੇ ਕਿ 2-4 ਦਿਨ ਲਗਾਤਾਰ ਰੱਜ ਕੇ ਮੀਂਹ ਪਵੇ, ਜਿਹੜਾ ਕਿ ਜਿੰਨੀ ਗਰਮੀ ਅੱਜ ਤੱਕ ਪੈ ਚੁੱਕੀ ਹੈ, ਜਿੰਨੀ ਧਰਤੀ ਦੇ ਅੰਦਰ ਤਪਸ਼ ਹੈ, ਉਹ ਠੰਡੀ ਹੋ ਸਕੇ।
ਸਰ, ਮੇਰਾ ਨਾਮ ਵਿਕਰਮ ਹੈ ਜੀ। ਮੈਂ ਅੱਜ ਤੁਹਾਡੇ ਸਾਹਮਣੇ ਬਾਰਿਸ਼ ਹੋ ਰਹੀ ਹੈ, 46 ਤੋਂ 47 ਡਿਗਰੀ ਟੈਂਪਰੇਚਰ ਹੋ ਚੁੱਕਿਆ ਹੈ। ਆਪਾਂ ਉਸ ਮਾਲਕ ਦਾ, ਅਕਾਲ ਪੁਰਖ ਦਾ ਧੰਨਵਾਦ ਕਰਦੇ ਹਾਂ ਜਿਹਨੇ ਠੰਡਾ ਮੌਸਮ ਕੀਤਾ ਹੈ। ਲੂ ਵਗ ਰਹੀ ਹੋਏ, ਹੌਟ ਵੇਵਸ ਚੱਲ ਰਹੀ ਸੀ ਤੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਨਾਲ ਕਿ ਰੁੱਖ ਲਾਓ, ਵਾਤਾਵਰਨ ਨੂੰ ਸਾਂਭੀਏ, ਇਹ ਸਾਡਾ ਫਰਜ਼ ਬਣਦਾ ਹੈ।
ਕਿੰਨੀ ਕੁ ਰਾਹਤ ਮਿਲੇਗੀ ਅੱਜ ਜਿਹੜੀ
ਸਰ, ਅੱਜ ਬਹੁਤ ਹੈ, ਟੈਂਪਰੇਚਰ 30 ਦੇ ਲਾਗੇ ਆ ਗਿਆ ਸਰ, 46, 47 ਸੀ। ਬਾਜ਼ਾਰ ਸੁੰਨੇ ਪਏ ਸੀ ਸਰ। ਹੁਣ ਇਹਦੇ ਨਾਲ ਲੋਕਾਂ ਦੇ ਕੰਮਾਂ 'ਚ ਵੀ ਥੋੜਾ ਫਰਕ ਪਏਗਾ, ਬਾਜ਼ਾਰ 'ਚ ਚਹਿਲ ਪਹਿਲ ਹੋਏਗੀ, ਲੋਕਾਂ ਦੇ ਕੰਮ ਚੱਲਣਗੇ ਸਰ।
ਪੰਛੀਆਂ ਤੇ ਕਿੰਨਾ ਕੁ ਅਸਰ ਪਏਗਾ?
ਸਰ, ਬਹੁਤ ਪਏਗਾ। ਤੁਹਾਨੂੰ ਜਿੱਦਾਂ ਕਹਿ ਰਿਹਾ ਕਿ ਹੋਟ ਵੇਵ ਚੱਲ ਰਹੀ ਸੀ, ਮਤਲਬ ਵੀ ਬੰਦੇ ਘਰੋਂ ਨਹੀਂ ਨਿਕਲ ਪਾ ਰਹੇ ਤੇ ਪੰਛੀਆਂ ਦਾ ਉੱਥੇ ਬੜਾ ਬੁਰਾ ਹਾਲ ਹੋ ਰਿਹਾ ਸੀ। ਤੇ ਇੱਕ ਅਪੀਲ ਕਰਾਂਗੇ ਫਿਰ ਲੋਕਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ ਇਹਨੂੰ ਵਾਤਾਵਰਨ ਨੂੰ, ਇਸ ਕੁਦਰਤ ਨੂੰ ਸਾਂਭੀਏ, ਰੁੱਖ ਲਾਈਏ, ਇਹਦੀ ਸਾਂਭ ਸੰਭਾਲ ਕਰੀਏ, ਜੋ ਆਉਣ ਵਾਲੀ ਪੀੜ੍ਹੀ ਸਾਨੂੰ ਕੋਸੇ ਨਾ ਤੇ ਸਾਡੇ ਹੱਕ 'ਚ ਬੋਲੇ।
ਮੇਰਾ ਨਾਮ ਭਾਨੂ ਭਾਜੀ।
ਕੀ ਕਹਿਣਾ ਚਾਹੋਗੇ, ਅੱਜ ਰੁੱਤ ਬਦਲੀ ਹੈ ਜੀ ਅੰਮ੍ਰਿਤਸਰ ਦੀ?
ਬਿਲਕੁਲ ਜੀ, ਜਿੰਨੀ ਗਰਮੀ ਹੋ ਰਹੀ ਹੈ ਇਹਨਾਂ ਦਿਨਾਂ ਤੋਂ, ਹੁਣ ਲੱਗ ਰਿਹਾ ਕਿ ਥੋੜਾ ਜਿਹਾ ਮੌਸਮ ਤੋਂ ਰਾਹਤ ਮਿਲੇਗੀ।
ਕਾਰੋਬਾਰ ਦੇ ਉੱਪਰ ਕਿੰਨਾ ਅਸਰ ਪੈ ਰਿਹਾ ਸੀ ਗਰਮੀ ਕਰਕੇ?
ਕਾਰੋਬਾਰ ਤੇ ਬਿਲਕੁਲ ਠੱਪ ਹੀ ਹੋ ਗਏ ਸੀ ਜੀ ਗਰਮੀ ਕਰਕੇ। ਗਾਹਕ ਬਾਹਰ ਨਿਕਲਦਾ ਹੀ ਨਹੀਂ ਸੀ। ਜਦੋਂ ਤੱਕ ਗਾਹਕ ਨੂੰ ਕੋਈ ਐਮਰਜੈਂਸੀ ਨਹੀਂ ਹੁੰਦੀ ਸੀ, ਉਦੋਂ ਤੱਕ ਗਾਹਕ ਘਰੋਂ ਬਾਹਰ ਨਿਕਲਦਾ ਹੀ ਨਹੀਂ ਸੀ।
ਕਹਿੰਦੇ ਰੋਡ ਤੇ ਚੱਲਣਾ ਬੜਾ ਮੁਸ਼ਕਲ ਹੋਇਆ ਸੀ।
ਬਿਲਕੁਲ ਜੀ ਬਿਲਕੁਲ, ਰੋਡ ਤੇ ਚੱਲਣਾ ਛੱਡੋ, ਇੰਨੀ ਸੇਕਾ ਪੈ ਰਿਹਾ ਸੀ, ਰਾਤੀ 8 ਵਜੇ ਵੀ ਘਰੋਂ ਨਿਕਲਦਾ ਸੀ ਤੇ ਇੰਨਾ ਸੇਕਾ ਸਿਰ ਤੇ ਪੈਂਦਾ ਸੀ, ਤੁਰਿਆ ਨਹੀਂ ਜਾਂਦਾ ਸੀ। ਹੁਣ ਇੱਥੋਂ ਪਤਾ ਲੱਗਦਾ ਕਿ ਸਾਨੂੰ ਪੇੜ ਲਾਣੇ ਚਾਹੀਦੇ ਨੇ। ਜੇ ਪੇੜ ਨਹੀਂ ਹੋਣਗੇ ਤੇ ਜੀਵਨ ਨਹੀਂ ਹੈਗਾ ਸਾਡਾ। 50-50 ਡਿਗਰੀ ਟੈਂਪਰੇਚਰ ਹੋ ਜਾਣਾ, ਜਿਹੜਾ ਕਿ 42 43 ਐਂਡ ਤੱਕ ਰਹਿੰਦਾ ਹੁੰਦਾ ਸੀ, ਐਤਕੀ ਤਾਂ ਹੁਣ 47 48 ਹੋਣਾ ਹੀ ਹੋ ਗਿਆ ਜੀ।
ਲੱਗਦਾ ਕਿ ਅਸੀਂ ਲੋਕ ਇਹਦੇ ਜ਼ਿੰਮੇਵਾਰ ਹੈਗੇ?
ਬਿਲਕੁਲ ਜੀ, 100% ਪ੍ਰਸ਼ਾਸਨ ਨੂੰ ਆਪਾਂ ਕਸੂਰਵਾਰ ਠਹਿਰਾਉਂਦੇ ਹਰ ਵਾਰੀ, ਪਰ ਸ਼ੁਰੂਆਤ ਹਮੇਸ਼ਾ ਘਰੋਂ ਕਰਨੀ ਚਾਹੀਦੀ ਬੰਦੇ ਨੂੰ।
ਤੇ ਅੱਜ ਕਿੱਦਾਂ ਰਾਹਤ ਮਿਲੂਗਾ ਗਰਮੀ ਤੋਂ ਜੀ?
ਬਿਲਕੁਲ ਜੀ, ਇੱਕ ਦੋ ਦਿਨ ਦੀ ਜੇ ਵੇਖਿਆ ਜਾਵੇ ਮੌਸਮ ਅਪਡੇਟ ਆਪਾਂ ਇੰਟਰਨੈਟ ਤੋਂ ਚੈੱਕ ਕਰ ਦਿੰਦੇ ਹਾਂ ਸਾਰੇ, ਤੇ ਇੱਕ ਦੋ ਦਿਨ ਦੀ ਰਾਹਤ ਤੇ ਹੈ ਹੀ ਹੈ। ਬਾਕੀ ਆਪਾਂ ਨੂੰ ਰੁੱਖ ਲਾਣੇ ਚਾਹੀਦੇ ਜਿੰਨੇ ਵੱਧ ਤੋਂ ਵੱਧ ਲਾ ਪਾਈਏ।